ਪਿਛਲੇ ਦਿਨੀ ਇੱਕ ਬਿਆਨ ਜਾਰੀ ਕੀਤਾ ਜਾਂਦਾ ਹੈ ਕਿ ਬੀਬੀ ਹਰਜਿੰਦਰ ਕੌਰ ਨੂੰ ਪਾਰਟੀ ਦੇ ਵਿੱਚੋਂ ਕੱਢਿਆ ਜਾਂਦਾ ਹੈ। ਤਾਂ ਅੱਜ ਇੱਕ ਪ੍ਰੈਸ ਵਾਰਤਾ ਕੀਤੀ ਗਈ ਉਹਨਾਂ ਵੱਲੋਂ। ਦੱਸਦੀ ਕਿ ਉਹ ਸ਼੍ਰੋਮਣੀ ਅਕਾਲੀ ਦਲ ਤੋਂ ਮੇਅਰ ਵੀ ਰਹਿ ਚੁੱਕੇ ਨੇ ਔਰ ਪਿਛਲੀ ਵਾਰ ਜੇਕਰ ਗੱਲ ਕਰੀ ਤਾਂ ਚੰਡੀਗੜ੍ਹ ਤੋਂ ਕਈ ਵਾਰ ਉਹਨਾਂ ਨੇ ਪਾਰਟੀ ਦੀ ਨੁਮਾਇੰਦਗੀ ਵੀ ਕੀਤੀ ਹੈ ਔਰ SGPC member ਵੀ ਨੇ। ਤਾਂ ਗੱਲਬਾਤ ਕਰਦੇ ਹਾਂ। ਮੈਮ, ਕਾਰਨ ਕੀ ਰਹੇ ਆ ਔਰ ਤੁਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਵੀ ਕਿਉਂ ਕੱਢਿਆ? ਅੱਜ ਤੁਸੀਂ ਕਹਿ ਰਹੇ ਹੋ ਵੀ ਮੈਨੂੰ ਹਜੇ ਤੱਕ ਪਤਾ ਹੀ ਨਹੀਂ ਲੱਗਿਆ ਇਸ ਬਾਰੇ ਕੋਈ।
ਮੈਂ ਪਹਿਲਾਂ ਤੇ ਕਵਾਂਗੀ ਕਿ 30 ਸਾਲਾਂ ਦੇ ਸਫ਼ਰ 'ਚ ਜੋ ਮੇਰੀ ਕਮਾਈ ਉਹ ਇਹ ਹੈ ਕਿ ਚੰਡੀਗੜ੍ਹ ਅੱਜ ਵੀ ਇਮਾਨਦਾਰੀ ਦੇ ਨਾਂ ਤੇ ਮੇਰੀ ਸਹੁੰ ਖਾਂਦਾ ਹੈ। ਸੋ ਮੇਰੀ ਇਮਾਨਦਾਰੀ 'ਚ ਕੋਈ ਕਮੀ ਹੋਵੇ, ਇਸ ਗੱਲ ਦੀ ਤੇ ਕੋਈ ਗੁੰਜਾਇਸ਼ ਹੀ ਨਹੀਂ। ਦੂਜੀ ਗੱਲ ਹੈ ਕਿ ਪਾਰਟੀ ਵੱਲੋਂ ਮੈਨੂੰ ਕੋਈ ਐਸਾ ਆਦੇਸ਼ ਆਇਆ ਹੀ ਨਹੀਂ, ਮੀਡੀਆ ਰਾਹੀਂ ਗੱਲ ਹੋਈ ਹੈ ਔਰ ਮੇਰੇ ਬਹੁਤ ਸਾਰੇ ਵੱਡੇ ਸੀਨੀਅਰ ਲੀਡਰਸ ਨੇ ਵੀ, ਮੇਰੇ ਸਾਥੀਆਂ ਨੇ ਵੀ ਇਸ ਗੱਲ ਦਾ ਬਹੁਤ ਦੁੱਖ ਮਨਾਇਆ। ਉਹਨਾਂ ਨੇ ਕਿਹਾ ਕਿ ਅਸੀਂ ਪਾਰਟੀ ਨਾਲ ਆਪ ਪੁੱਛ ਕਰਦੇ ਹਾਂ। ਇਸ ਲਈ ਮੈਂ ਚੁੱਪ ਕਰਕੇ ਬੈਠੀ, ਕਿਉਂਕਿ ਜਦੋਂ ਮੈਨੂੰ ਪਾਰਟੀ ਨੇ ਕੁਛ ਕਿਹਾ, ਪਰ ਮੇਰਾ ਵਿਸ਼ਵਾਸ ਹੈ ਕਿ ਪਾਰਟੀ ਪ੍ਰਧਾਨ ਨੂੰ ਪਤਾ ਹੈ ਮੇਰੀ ਕਾਰਗੁਜ਼ਾਰੀ ਦਾ ਔਰ ਮੇਰੇ ਤੇ ਪੂਰਾ ਭਰੋਸਾ ਰੱਖਦੇ ਨੇ। ਅਗਲੀ ਗੱਲ ਇਹ ਹੈਗੀ ਕਿ ਪਾਰਟੀ ਡਿਸਪਲਿਨ ਕੀ ਹੁੰਦਾ, ਉਹ ਮੈਨੂੰ ਬਹੁਤ ਚੰਗੀ ਤਰ੍ਹਾਂ ਪਤਾ ਹੈ, ਬਹੁਤ ਚੰਗੀ ਤਰ੍ਹਾਂ ਪਤਾ। ਮੈਂ ਤਾਂ ਚੰਡੀਗੜ੍ਹ 'ਚ ਜਦੋਂ SGPC ਦੀ ਇਲੈਕਸ਼ਨ ਵੀ ਲੜੀ ਤੇ ਪਹਿਲਾਂ ਸੰਗਤ ਦਾ ਗੁਰਮਤਾ ਕਰਾਇਆ, ਫਿਰ ਮੈਂ ਪਾਰਟੀ ਦੀ ਮੋਹਰ ਲਵਾ ਕੇ ਤੇ ਮੈਂ ਚੰਡੀਗੜ੍ਹ ਤੋਂ ਇਹ ਸੀਟ ਜਿੱਤੀ ਹੈ। 7 ਜਿੱਤਾਂ ਮੈਂ ਪਾਰਟੀ ਦੀ ਝੋਲੀ 'ਚ ਪਾਈਆਂ ਨੇ ਔਰ ਜਦੋਂ ਪੰਜਾਬ 'ਚ ਅਕਾਲੀ ਦਲ ਦੀ ਸਰਕਾਰ ਆਈ ਹੈ, ਉਸ ਜਿੱਤ ਦਾ ਪਹਿਲਾ ਸਿਹਰਾ ਚੰਡੀਗੜ੍ਹ ਦੀ ਮੇਅਰ ਬਣ ਕੇ ਮੈਂ ਹੀ ਸ਼ੁਰੂ ਕੀਤਾ ਸੀ ਔਰ ਬਾਦਲ ਸਾਹਿਬ ਨੇ ਮੈਨੂੰ ਉਸ ਦਾ ਬਹੁਤ ਬਹੁਤ ਮਾਣ ਦਿੱਤਾ ਹੈ, ਬਹੁਤ ਮੈਨੂੰ ਧੀਆਂ ਵਾਂਗੂ ਨਿਵਾਜਿਆ। ਹਮੇਸ਼ਾ ਹੀ ਮੇਰੀ ਡਿਊਟੀ ਲੱਗਦੀ ਰਹੀ ਹੈ ਬਹੁਤ ਵੱਡੇ ਪੱਧਰ ਤੇ ਔਰ ਮੈਂ ਬਹੁਤ ਵਧੀਆ ਤਰ੍ਹਾਂ ਸੇਵਾ ਨੂੰ ਨਿਭਾਇਆ। ਸੋ ਮੈਨੂੰ ਕੋਈ ਡਾਊਟ ਨਹੀਂ, ਮੈਨੂੰ ਇਹ ਪਤਾ ਹੈ ਕਿ ਜੇ ਕੁਝ ਹੋਇਆ ਹੈ, ਅੱਜ ਸਭ ਰੁਝੇਵਿਆਂ 'ਚ ਨੇ, ਚੋਣਾਂ ਵਿੱਚ ਨੇ, ਕਿਸੇ ਨੇ ਸ਼ਰਾਰਤ ਕੀਤੀ ਹੈ, ਕਿਸੇ ਦਾ ਨਿੱਜੀ ਹਿੱਤ ਹੋਏਗਾ ਜਾਂ ਕਿਸੇ ਦਾ ਪਾਰਟੀ ਨੂੰ ਨੁਕਸਾਨ ਪਹੁੰਚਾਉਣ ਦਾ ਕੋਈ ਮਨਸ਼ਾ ਹੋਏਗਾ, ਪਰ ਇੱਕ ਜ਼ਿੰਮੇਵਾਰ ਸਿਪਾਹੀ ਵਾਂਗੂ ਮੈਂ ਇਹ ਹੋਣ ਨਹੀਂ ਦਿਆਂਗੀ।
ਪਰ ਜੇ ਤੱਕ ਵੇਖਿਆ ਜਾਵੇ, ਪ੍ਰੈਸ ਰਿਲੀਜ਼ ਜਿਹੜਾ ਹੋਇਆ ਉਹ ਪਾਰਟੀ ਦਫ਼ਤਰੋਂ ਹੋਇਆ। ਉਹਦੇ ਬਾਅਦ ਉਹਦੇ ਵਿੱਚ ਜਿਹੜੇ ਜਨਰਲ ਸੈਕਟਰੀ ਨੇ ਬਲਵਿੰਦਰ ਸਿੰਘ ਭੂੰਦੜ, ਉਹਨਾਂ ਨੇ ਖਾਸ ਤੌਰ ਤੇ ਪਰ ਇਹ ਵੀ ਨਾਲ ਟਿੱਪਣੀ ਕੀਤੀ ਹੈ ਵੀ ਵਿਰੋਧੀ ਪਾਰਟੀਆਂ ਦੀ ਜਿਹੜੀ ਗਤੀਵਿਧੀ ਹੈ ਉਹਦੇ ਵਿੱਚ ਪਾਰਟੀ ਚੋਂ ਕੱਢਿਆ ਦਾ, ਖਾਸ ਤੌਰ ਤੇ ਸੰਜੇ ਟੰਡਨ ਦਾ ਨਾਂ ਸੀ ਵੀ ਉਹਨਾਂ ਨੂੰ ਸਪੋਰਟ ਕਰ ਰਹੇ ਬੀਬੀ ਹਰਜਿੰਦਰ ਕੌਰ।
ਇਹ ਬੜੇ ਅਫਸੋਸ ਦੀ ਗੱਲ ਹੈ। ਪਹਿਲੀ ਗੱਲ ਤੇ ਮੈਂ ਕਦੀ ਕਿਸੇ ਵੀ ਪਾਰਟੀ ਤੇ ਸਟੇਜ ਤੇ ਚੜ੍ਹਦੀ ਹੋਈ ਨਹੀਂ, ਹਨਾ? ਕਿਸੇ ਦੀ ਸਟੇਜ ਤੇ ਜਾਣ ਦਾ ਮਤਲਬ ਹੀ ਨਹੀਂ ਪੈਦਾ ਹੁੰਦਾ, ਇਹ ਬਿਲਕੁਲ ਗਲਤ ਹੈ। ਕਿਸੇ ਨੇ ਜ਼ਰੂਰ ਤੋੜ ਮਰੋੜ ਕੇ ਗੱਲ ਕੀਤੀ ਹੈ, ਕਿਉਂਕਿ ਚੰਡੀਗੜ੍ਹ ਵਿੱਚ ਇੰਨਾ ਪੁਰਾਣਾ ਵਾਹ ਹੁੰਦਿਆਂ ਪਵਨ ਬੰਸਲ ਜੀ ਨਾਲ ਮੇਰਾ ਬਹੁਤ ਸੋਹਣਾ ਰਿਸ਼ਤਾ ਹੈ, ਉਧਰ ਮਨੀਸ਼ ਤਿਵਾੜੀ ਜੀ ਦੇ ਵੀ ਮੈਨੂੰ ਫੋਨ ਆਏ ਆ, ਚੰਦਰਮੁਖੀ ਨਾਲ ਮੇਰਾ ਬਹੁਤ ਵਧੀਆ ਰਿਸ਼ਤਾ ਹੈ, ਸੰਜੇ ਟੰਡਨ ਹੋਣਾਂ ਨਾਲ ਵੀ ਇੱਕ ਬਹੁਤ ਅੱਛਾ ਸੰਬੰਧ ਹੈਗਾ। ਔਰ ਉਹ ਜੇ ਕਿਤੇ ਮਿਲਣਗੇ, ਕਿਸੇ ਦੇ ਘਰ ਜੇ ਮਿਲ ਜਾਣ ਜਾਂ ਮੰਨ ਲਓ ਕਿਸੇ ਪਾਰਕ 'ਚ ਮਿਲ ਜਾਣ ਜਾਂ ਕੋਈ ਵੀ ਹੋਰ ਕੈਂਡੀਡੇਟ ਮਿਲ ਜਾਏ, ਮੈਂ ਹਮੇਸ਼ਾ ਪਿਆਰ ਨਾਲ ਉਹਨਾਂ ਨੂੰ ਪੁੱਛਾਂਗੀ ਜੀ ਕਿ ਤੁਹਾਨੂੰ ਸ਼ੁਭਕਾਮਨਾਵਾਂ ਵੀ ਦਿਆਂਗੀ। ਮੈਂ ਉਹਨਾਂ ਨੂੰ ਇਹ ਵੀ ਕਹਾਂਗੀ ਕਿ ਤੁਹਾਡੀ ਕੰਪੇਨ ਕਿਵੇਂ ਚੱਲ ਰਹੀ ਹੈ। ਇਹ ਇੱਕ ਸ਼ਿਸ਼ਟਾਚਾਰ ਕਿਹਾ ਜਾਂਦਾ ਹੈ, ਇਹਨੂੰ ਕੰਪੇਨ ਨਹੀਂ ਕਿਹਾ ਜਾਂਦਾ, ਇਹਨੂੰ ਪਾਰਟੀ ਵਿਰੋਧੀ ਗਤੀਵਿਧੀ ਨਹੀਂ ਕਿਹਾ ਜਾਂਦੀ। ਬੀਇੰਗ ਸ਼੍ਰੋਮਣੀ ਕਮੇਟੀ ਮੈਂਬਰ ਮੈਂ ਕਿਸੇ ਗੁਰਦੁਆਰੇ 'ਚ ਬੈਠੀ ਹੋ ਸਕਦੀ ਹਾਂ, ਕਿਸੇ ਪ੍ਰਧਾਨ ਦੇ ਨਾਲ ਬੈਠੀ ਹੋ ਸਕਦੀ ਹਾਂ ਔਰ ਗੁਰੂ ਘਰ ਵਿੱਚ ਸਭ ਸਾਂਝੇ ਹੁੰਦੇ ਨੇ। ਔਰ ਮੈਂ ਕਹੂੰਗੀ ਕਿ ਮੇਰੇ ਵੋਟਰਸ ਉਹ ਕਾਂਗਰਸੀ ਵੀ ਨੇ, ਉਹ ਅਕਾਲੀ ਵੀ ਨੇ, ਉਹ bjp ਦੇ ਵੀ ਨੇ, ਸ਼੍ਰੋਮਣੀ ਕਮੇਟੀ ਦੇ, ਔਰ ਸਾਰੀਆਂ ਕਮੇਟੀਆਂ ਦੇ ਨਾਲ ਮੈਂ ਹਮੇਸ਼ਾ ਮਿਲ ਕੇ ਚੱਲੀ ਹਾਂ, ਪਰ ਡਿਸਿਪਲਿਨ ਨੂੰ ਮੈਂ ਬਹੁਤ ਚੰਗੀ ਤਰ੍ਹਾਂ ਜਾਣਦੀ ਹਾਂ।
ਮੈਂ ਕਦੀ ਕਿਸੇ ਦਾ ਝੰਡਾ, ਕਿਸੇ ਦਾ ਪਟਾ ਜਾਂ ਕਿਸੇ ਦੀ ਸਟੇਜ ਕਦੀ ਸਾਂਝੀ ਨਹੀਂ ਕੀਤੀ। ਮੈਂ ਸਭ ਤੋਂ ਪਹਿਲਾਂ ਪੰਥਕ ਪ੍ਰਚਾਰਕ ਹਾਂ। ਮੈਂ ਸਿੱਖ ਜਥੇਬੰਦੀਆਂ ਦੀ ਨੁਮਾਇੰਦਗੀ ਕਰਦੀ ਹਾਂ। ਗੁਰੂ ਸਾਹਿਬ ਦਾ ਹੱਥ ਮੇਰੇ ਸਿਰ ਤੇ ਹੈ ਔਰ ਮੈਂ ਤਾਂ ਕਿਸਾਨੀ ਅੰਦੋਲਨ, ਸਿੱਖ ਬੰਦੀ ਸਿੱਖਾਂ ਦੀ ਰਿਹਾਈ, ਪੰਜਾਬ, ਪੰਜਾਬੀਅਤ ਦੇ ਮੁੱਦਿਆਂ ਤੇ ਲੜਾਈ ਲੜ ਰਹੀ ਹਾਂ, ਹੈ ਨਾ? ਉਹ ਮੇਰੇ ਮੁੱਦੇ ਨੇ, ਉਹ ਹਮੇਸ਼ਾ ਮੇਰੇ ਮੁੱਦੇ ਰਹਿਣਗੇ ਔਰ ਮੈਂ ਆਪਣੀ ਵਿਚਾਰਧਾਰਾ ਤੋਂ ਪਰੇ ਕਿਵੇਂ ਹੋ ਸਕਾਂਗੀ?
ਤੇ ਫਿਰ ਹਰਜਿੰਦਰ ਕੌਰ ਜੀ, ਅਚਾਨਕ ਇਹ ਫੈਸਲਾ ਕਿੱਦਾਂ ਬਾਹਰ ਨਿਕਲਦਾ? ਕਿਉਂਕਿ ਪਿਛਲੇ ਦਿਨੀ ਹਰਦੀਪ ਸਿੰਘ ਹੁਣਾਂ ਦੀ ਗੱਲ ਲੈ ਲਈ, ਉਹ ਆਮ ਆਦਮੀ ਪਾਰਟੀ ਸ਼ਾਮਲ ਹੋ ਗਏ ਅਕਾਲੀ ਦਲ ਛੱਡ ਕੇ, ਇਲਜ਼ਾਮ ਵੀ ਲਗਾਏ ਵੀ ਸਾਨੂੰ ਜਿਹੜਾ ਕੰਪੇਨ ਵਾਸਤੇ ਕੋਈ ਪੈਸਾ ਨਹੀਂ, ਸੀਟ ਤੋਂ ਬਾਅਦ ਕੋਈ ਪੈਸਾ ਨਹੀਂ ਦਿੱਤਾ ਗਿਆ, ਪਾਰਟੀ ਫੰਡ ਨਹੀਂ ਦਿੱਤਾ ਗਿਆ, ਕਿੱਦਾਂ ਸੀਟ ਲੜੀਏ, ਇਹ ਇਲਜ਼ਾਮ ਸੀਗੇ। ਔਰ ਬਾਅਦ ਬਾਅਦ ਆਮ ਆਦਮੀ ਪਾਰਟੀ ਸ਼ਾਮਲ ਹੋ ਗਏ, ਪਰ ਨਾਮ ਤੁਹਾਡਾ ਆ ਗਿਆ ਪਾਰਟੀ ਵੱਲੋਂ ਵੀ ਹਰਜਿੰਦਰ ਕੌਰ ਨੂੰ ਪਾਰਟੀ ਚੋਂ ਕੱਢਿਆ ਜਾਂਦਾ। ਤਾਂ ਕਾਰਨ ਕੀ ਲੱਗਦੇ ਆ, ਕਿਹਦੀ, ਜਿਵੇਂ ਤੁਸੀਂ ਕਿਹਾ, ਸਾਜ਼ਿਸ਼ ਕਿਹਦੀ ਹੋ ਸਕਦੀ ਹੈ ਇਹਦੇ ਪਿੱਛੇ?
ਤੁਹਾਨੂੰ ਇਹ ਨਹੀਂ ਲੱਗਦਾ ਕਿ ਉਹ ਆਪ ਚਲਾ ਗਿਆ ਤੇ ਕਿਸੇ ਨੇ ਮੌਕੇ ਦਾ ਫਾਇਦਾ ਉਠਾ ਕੇ ਭੰਬਲ ਭੂਸਾ ਪਾਉਣ ਦੀ ਕੋਸ਼ਿਸ਼ ਕੀਤੀ ਹੈ, ਕਿਸੇ ਨੇ ਪਾਰਟੀ ਦਾ ਇਮੇਜ ਟਾਰਨਿਸ਼ ਕਰਨ ਦੇ ਲਈ ਇਹ ਸ਼ਰਾਰਤ ਕੀਤੀ ਹੈ? ਲੱਗਦਾ ਪਿਆ ਨਾ ਫਿਰ ਇਹ ਸਾਰੀ ਹਾਲਾਤ ਦੱਸਦੇ ਪਏ ਨੇ ਕਿ, ਔਰ ਮੈਨੂੰ ਲੱਗਦਾ ਹੈ ਕਿ ਸ਼ਰਾਰਤ ਸ਼ਰਾਰਤੀ ਹੁੰਦੀ ਹੈ ਔਰ ਸ਼ਰਾਰਤੀ ਅਨਸਰ ਕਦੇ ਕਿਤੇ ਨਹੀਂ ਪਹੁੰਚਦੇ। ਹੋ ਸਕਦਾ ਕਿਸੇ ਦੇ ਨਿੱਜੀ ਹਿੱਤ ਹੋਣ ਕਿ ਮੈਦਾਨ ਸਾਫ਼ ਕਰਕੇ ਅਸੀਂ ਝੰਡਾ ਚੁੱਕ ਕੇ ਆਪਣੇ ਆਪ ਨੂੰ ਅਖੌਤੀ ਅਕਾਲੀ ਬਣਾਉਣ ਦਾ ਗੱਲ ਕਰੀਏ, ਪਰ ਮੇਰਾ ਲੰਬਾ ਇਤਿਹਾਸ ਹੈ। ਮੈਂ ਜੰਮੀ ਅਕਾਲੀ ਸੀ, ਅਕਾਲੀ ਹਾਂ, ਅਕਾਲੀ ਰਹਿਣਾ, ਕਿਉਂਕਿ ਮੈਂ ਇੱਕ ਸਿੱਖ ਪ੍ਰਚਾਰਕ ਵੀ ਹਾਂ।
ਜੇਕਰ ਗੱਲ ਲੈ ਲਈਏ ਸਿੱਖਾਂ ਦੀ, ਤਾਂ ਜਿਵੇਂ ਤੁਸੀਂ ਦੱਸਿਆ ਸਿੱਖ ਪ੍ਰਚਾਰਕ ਹੋ, ਅਕਾਲੀ ਦਲ ਇੱਕ ਵੱਖਰੀ ਪਾਰਟੀ ਰਹਿ ਗਈ, ਜਾਂ ਕਹਿ ਲਈਏ ਵੀ ਜਿਵੇਂ ਖੇਤਰੀ ਪਾਰਟੀ ਦਾ ਨਾਮ ਨਾਅਰਾ ਦਿੰਦੇ ਆ ਲਗਾਤਾਰ, ਪਰ ਹੁਣ ਜਿਵੇਂ ਲੋਕਾਂ ਦੇ ਵਿੱਚ ਵੀ ਚਰਚਾ ਇਹ ਰਹਿੰਦੀ ਹੈ ਵੀ ਅਕਾਲੀ ਦਲ ਜਿਹੜੀ ਆ ਉਹ ਪਾਰਟੀ ਸਿਰਫ ਪਰਿਵਾਰ ਦੀ ਪਾਰਟੀ ਰਹਿ ਗਈ, ਕਈ ਨੇਤਾ ਜਿਹੜੇ ਨੇ ਉਹਨਾਂ ਦੇ ਵਿੱਚੋਂ ਲੀਡਰ ਪਾਰਟੀਆਂ ਦੂਸਰੀਆਂ ਜਾਈ ਜਾਂਦੇ। ਇਹਦੇ ਪਿੱਛੇ ਵੀ ਕੀ ਕਾਰਨ ਲੱਗਦਾ ਵੀ ਇਹਦੇ ਕਰਕੇ ਹੀ ਪੰਜਾਬ ਦੇ ਵਿੱਚ ਪਾਰਟੀ ਕਮਜ਼ੋਰ ਹੋ ਗਈ?
ਨਹੀਂ, ਇਹ ਅੱਜ ਕੱਲ੍ਹ ਇੱਕ ਗੰਦਾ ਰੁਝਾਨ ਬਣ ਗਿਆ ਪਾਰਟੀਆਂ ਛੱਡ ਕੇ, ਔਰ ਮੈਂ ਤਾਂ ਕਹੂੰਗੀ ਇਹਦੇ ਲਈ ਪਹਿਲਾਂ ਕੰਪੇਨ ਚੱਲਣੀ ਚਾਹੀਦੀ ਹੈ ਵੀ ਜਿਹੜਾ ਕੋਈ ਬੰਦਾ ਅੱਜ ਲੋਕਾਂ ਦਾ ਮੈਂਡੇਟ ਇੱਕ ਪਾਰਟੀ ਤੋਂ ਲੈਂਦਾ, ਫਿਰ ਦੂਜੀ ਪਾਰਟੀ 'ਚ ਜਾਂਦਾ, ਉਹਦੇ ਤੇ ਕਦੀ ਵਿਸ਼ਵਾਸ ਨਹੀਂ ਕਰਨਾ ਚਾਹੀਦਾ। ਅੱਜ ਮੈਂ ਕਹਿੰਦੀ ਇਹਦੇ ਲਈ ਲਾਅ ਹੀ ਬਣਨਾ ਚਾਹੀਦਾ, ਬਹੁਤ ਜ਼ਰੂਰੀ ਬਣਨਾ ਚਾਹੀਦਾ, ਕਿਉਂਕਿ ਅੱਜ ਦੀ ਰਾਜਨੀਤੀ ਬਹੁਤ ਗੰਧਲੀ ਹੋ ਰਹੀ ਹੈ। ਹਰ ਕੋਈ ਆਪਣੇ ਨਿੱਜੀ ਹਿੱਤ ਨੂੰ ਲੈ ਕੇ ਅੱਗੇ ਤੁਰ ਜਾਂਦਾ ਹੈ ਔਰ ਕੈਂਡੀਡੇਟ ਦੀ ਕੋਈ ਆਈਡੀਓਲੋਜੀ ਨਾ ਹੋਵੇ। ਮੇਰੀ ਆਪਣੀ ਇੱਕ ਆਈਡੀਓਲੋਜੀ ਹੈ, ਮੇਰੀ ਗੁਰੂ ਦੇ ਦਿੱਤੀ ਮਰਿਆਦਾ ਹੈ, ਗੁਰੂ ਪੰਥ ਦੀ ਆਈਡੀਓਲੋਜੀ ਹੈ। ਮੈਨੂੰ ਮੇਰਾ ਏਜੰਡਾ ਜੀਵਨ ਭਰ ਲਈ ਪਤਾ ਹੈ ਔਰ ਮੈਂ ਤਾਂ ਬਾਬਾ ਦੀਪ ਸਿੰਘ ਦੀ ਉਹ ਧੀ ਹਾਂ ਜਿਹੜੀ ਲਕੀਰ ਖਿੱਚ ਕੇ ਜ਼ਿੰਦਗੀ 'ਚ ਤੁਰਦੀ ਹਾਂ ਕਿ ਮੇਰਾ ਰਾਹ ਆ ਨਹੀਂ ਆ ਆ, ਜਿਹੜਾ ਬਦਲ ਨਹੀਂ ਸਕਦਾ। ਸੋ ਇਹ ਮੈਨੂੰ ਲੱਗਦਾ ਹੈ ਪੰਜਾਬ ਇੱਕ ਪ੍ਰੋਗਰੈਸਿਵ ਸਟੇਟ ਹੈ, ਇੱਥੇ ਹਮੇਸ਼ਾ ਐਂਟੀ ਇਨਕੰਬੈਂਸੀ ਬਹੁਤ ਪਾਵਰਫੁਲ ਹੁੰਦੀ ਹੈ ਤੇ ਹੁਣ ਫਿਰ ਮੋੜ ਹੋ ਰਿਹਾ, ਮੋੜ ਹੋ ਰਿਹਾ। ਇੱਦਾਂ ਹੀ ਹੈ ਕਿ ਸਰਕਾਰਾਂ ਆਉਂਦੀਆਂ ਨੇ, ਜਾਂਦੀਆਂ ਨੇ, ਬਟ ਸਾਡੇ ਲਈ ਮੁੱਦੇ ਵੱਡੇ ਨੇ ਕਿ ਅਸੀਂ ਆਪਣੀ ਕੌਮੀਅਤ ਨੂੰ, ਆਪਣੀ ਪੰਜਾਬੀਅਤ ਨੂੰ, ਆਪਣੇ ਸਿੱਖ ਮੁੱਦਿਆਂ ਨੂੰ, ਉਸ ਏਜੰਡੇ ਨੂੰ ਜਿਹੜਾ ਹੈ ਪ੍ਰਫੁੱਲਤ ਕਰਨਾ ਤੇ ਉਹਦੇ ਲਈ ਅਸੀਂ ਕੰਮ ਕਰਨਾ, ਪੰਜਾਬ ਦੀ ਨੌਜਵਾਨੀ ਲਈ ਕੰਮ ਕਰਨਾ ਔਰ ਉਹੀ ਮੇਰਾ ਏਜੰਡਾ ਹੈਗਾ।
ਤੁਸੀਂ ਬਾਅਦ ਦੇ ਵਿੱਚ ਪਾਰਟੀ ਪ੍ਰਧਾਨ ਜਿਹੜੇ ਨੇ ਸੁਖਬੀਰ ਸਿੰਘ ਬਾਦਲ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਵੀ ਇਹ ਚਰਚਾ ਦੇ ਵਿੱਚ ਮੈਨੂੰ ਪਤਾ ਲੱਗਿਆ ਵੀ ਆਹ ਕੰਮ ਹੋਇਆ, ਕਿਉਂ, ਕਿਸ ਕਾਰਨ ਕਰਕੇ ਮੈਂ ਕਿਸੇ ਪਾਰਟੀ 'ਚ ਗਈ ਨਹੀਂ ਜਾਂ ਕੁਝ ਵੀ ਇਦਾਂ ਦਾ?
ਇਹ ਬਹੁਤ ਜਲਦੀ ਹੈ ਹਾਲੇ ਕਿ ਇੱਕਦਮ, ਕਿਉਂਕਿ ਉਹ ਵੀ ਬਹੁਤ ਥਾਵਾਂ ਤੇ ਬਿਜ਼ੀ ਨੇ। ਪਰ ਜਦੋਂ ਮੇਰੇ ਸੀਨੀਅਰ ਲੀਡਰਸ ਨੇ, ਮੇਰੇ ਬਹੁਤ ਸਾਰੇ ਸਾਥੀਆਂ ਨੇ ਮੈਨੂੰ ਵੱਡੀ ਗਿਣਤੀ 'ਚ ਕਹਿ ਦਿੱਤਾ ਕਿ ਅਸੀਂ ਗੱਲ ਕਰਾਂਗੇ, ਅਸੀਂ ਕਰਦੇ ਹਾਂ, ਗਲਤ ਹੋਇਆ। ਜਦੋਂ ਮੇਰੀ ਇੱਕ ਵੱਡੀ ਜਮਾਤ ਕਹਿ ਰਹੀ ਹੈ ਕਿ ਗਲਤ ਹੋਇਆ, ਤੇ ਮੈਨੂੰ ਲੱਗਦਾ ਮੈਨੂੰ ਦੇਖ ਲੈਣਾ ਚਾਹੀਦਾ ਹੈ ਕਿ ਉਹ ਸਾਰੇ ਕੀ ਕਹਿੰਦੇ ਨੇ। ਔਰ ਮੇਰੇ ਤੱਕ ਤਾਂ ਪ੍ਰਧਾਨ ਜੀ ਨੇ ਕੋਈ ਨੈਗੇਟਿਵ ਮੈਸੇਜ ਹੀ ਨਹੀਂ ਭੇਜਿਆ, ਔਰ ਮੈਨੂੰ ਪਤਾ ਕਿ ਉਹਨਾਂ ਨੇ ਕਦੇ ਨਹੀਂ ਭੇਜਣਾ। ਉਹਨਾਂ ਨੂੰ ਬਿਲਕੁਲ ਪਤਾ ਹੈ ਮੇਰੀ ਕਾਰਗੁਜ਼ਾਰੀ 'ਤੇ ਉਹਨਾਂ ਨੂੰ ਪੂਰਾ ਮਾਣ ਹੈ। ਉਹਨਾਂ ਨੇ ਹਮੇਸ਼ਾ ਬਹੁਤ ਔਖੀ ਥਾਂ ਤੇ ਮੇਰੀ ਡਿਊਟੀ ਵੀ ਲਾਈ ਹੈ ਕਿ ਇੱਥੇ ਤੁਸੀਂ ਕੰਮ ਕਰੋ, ਤਾਂ ਹੀ ਲਾਈ ਹੋਏਗੀ ਕਿ ਉਹਨਾਂ ਨੂੰ ਪਤਾ ਹੈ ਮੇਰੀ ਸ਼ਖਸੀਅਤ ਦਾ, ਮੇਰੇ ਕੰਮ ਦਾ। ਸੋ ਇਸ ਗੱਲ ਦੀ ਕੋਈ ਚਿੰਤਾ ਹੀ ਨਹੀਂ ਹੈ ਮੈਨੂੰ। ਮੈਂ ਤੇ ਅੱਜ ਤੁਹਾਨੂੰ ਬੁਲਾਇਆ ਕਿ ਚੰਡੀਗੜ੍ਹ ਦੀ ਸੰਗਤ ਨੂੰ ਮੈਂ ਦੱਸ ਦਿਆਂ ਕਿ ਉਹ ਕਿਤੇ ਘਬਰਾਉਣ ਨਾ, ਮੈਂ ਕਿਤੇ ਨਹੀਂ ਗਈ, ਨਾ ਮੈਂ ਗਈ ਹਾਂ, ਨਾ ਮੈਂ ਜਾਣਾ। ਮੈਂ ਸੇਵਾ ਨੂੰ ਸਮਰਪਿਤ ਸੀ, ਮੈਂ ਪੰਜਾਬ ਪੰਜਾਬੀਅਤ ਨੂੰ ਸਮਰਪਿਤ ਸੀ। ਮੈਂ ਉਸੇ ਜਜ਼ਬੇ ਨਾਲ, ਉਹਨਾਂ ਦੇ ਪਿਆਰ ਦੇ ਨਾਲ, ਉਹਨਾਂ ਦੇ ਆਸ਼ੀਰਵਾਦ ਦੇ ਨਾਲ ਸੇਵਾ ਕਰਨੀ ਹੈ ਤੇ ਅਸੀਂ ਰਲ ਮਿਲ ਕੇ ਇਸੇ ਤਰ੍ਹਾਂ ਪਾਰਟੀ ਦੀ ਸ਼ਾਨ ਵਧਾਉਂਦੇ ਰਵਾਂਗੇ।
ਮੇਰਾ ਆਖਰੀ ਸਵਾਲ ਹੈ, ਨੋਮੀਨੇਸ਼ਨ ਦੀ ਡੇਟ ਜਿਹੜੀ ਕੱਲ੍ਹ ਤੱਕ ਰਹਿ ਗਈ ਲਾਸਟ, ਭਰੋਗੇ ਪਾਰਟੀ ਦੇ ਲਈ ਜਾਂ ਅਜੇ ਗੱਲਬਾਤ ਕਰਨੀ ਹੈ?
ਇਹ ਦੇਖੋ, ਬਹੁਤ ਵੱਡੀ ਗੱਲ ਹੈ, ਇਹ ਗੱਲਾਂ ਮੇਰੇ ਲੈਵਲ ਦੀਆਂ ਨਹੀਂ ਹੈ, ਕਿਉਂਕਿ ਇਹਦੇ ਲਈ ਇੱਕ ਫੋਰਮ ਬਣਿਆ ਹੋਇਆ।
ਜਾਂ
ਔਰ ਮੈਂ ਸੱਚ ਦੱਸਾਂ, ਮੈਂ ਉਹਨਾਂ ਲੋਕਾਂ ਚੋਂ ਨਹੀਂ ਹਾਂ ਜਿਹੜੇ ਕੇਵਲ ਤੇ ਕੇਵਲ ਟਿਕਟਾਂ ਲਈ ਕੰਮ ਕਰਦੇ ਆ। ਮੇਰਾ ਜੀਵਨ ਸੇਵਾ ਨੂੰ ਸਮਰਪਿਤ ਹੈ ਔਰ ਮੈਂ ਇਹ ਸੇਵਾ ਬਹੁਤ ਵੱਡੇ ਪੱਧਰ ਤੇ ਕਰਨੀ ਹੈ, ਹੈ ਨਾ। ਅਹੁਦੇ ਤੇ ਥੋੜ੍ਹੇ ਦਿਨਾਂ ਲਈ ਆਉਂਦੇ ਨੇ। ਗੁਰੂ ਸਾਹਿਬ ਨੇ ਸਾਨੂੰ ਕਮਰ ਕੱਸਾ ਕਰਕੇ ਤੋਰਿਆ ਹੋਇਆ ਔਰ ਬਹੁਤ ਵੱਡੀਆਂ ਸਰਬੱਤ ਦੇ ਭਲੇ ਦੀਆਂ ਜ਼ਿੰਮੇਵਾਰੀਆਂ ਸਾਡੇ ਕੋਲ ਹੈ। ਆਲੇ ਦੁਆਲੇ ਸਮਾਜ 'ਚ ਕਿੰਨਾ ਨਿਘਾਰ ਹੈ, ਕਿੰਨਾ ਕੁਛ ਹੈ ਕਰਨ ਵਾਲਾ। ਜੇ ਇੱਕ ਵਾਰ ਵੀ ਲੋਕਾਂ ਨੇ ਜਿਤਾਇਆ ਹੋਇਆ ਵਿਸ਼ਵਾਸ ਕਰਕੇ, ਤਾਂ ਤੁਹਾਡਾ ਧਰਮ ਬਣ ਜਾਂਦਾ ਕਿ ਲੋਕ ਸੇਵਾ ਨੂੰ ਜੀਵਨ ਦੇਈਏ। ਉਹ ਮੇਰਾ ਹੈ, ਇਹ ਛੋਟੀ ਗੱਲ ਹੈ, ਪਰ ਪਾਰਟੀ ਜੋ ਜਦੋਂ ਡਿਊਟੀ ਲਾਏਗੀ ਮੈਂ ਕਰਾਂਗੀ।
ਸ਼੍ਰੋਮਣੀ ਅਕਾਲੀ ਦਲ 'ਚ ਹੀ ਰਹਿਣਾ ਫਿਰ ਹੁਣ ਪੱਕਾ?
ਮੈਂ ਸੀ ਤੇ ਹਾਂ, ਆਪਣਾ ਘਰ ਕੌਣ ਛੱਡਦਾ, ਕੋਈ ਬੇਵਕੂਫੀ ਛੱਡਦਾ ਹੋਏਗਾ, ਹੈ ਨਾ।
ਧੰਨਵਾਦ। ਤਾਂ ਤਮਾਮ ਮੁੱਦਿਆਂ ਦੇ ਉੱਪਰ ਗੱਲਬਾਤ ਹੋਈ ਹੈ। ਪਿਛਲੇ ਦਿਨ ਜਿਹੜੀ ਸਟੇਟਮੈਂਟ ਸੀਗੀ ਆਈ, ਉਹਦੇ ਉੱਪਰ ਹਰਜਿੰਦਰ ਕੌਰ ਉਹਨਾਂ ਦਾ ਬਿਆਨ ਹੈ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਵਿੱਚ ਸੀ, ਹਾਂ ਤੇ ਰਹਾਂਗੀ ਔਰ ਇਹ ਕਿਸੇ ਦੀ ਸ਼ਰਾਰਤ ਹੈ, ਜਲਦ ਤੋਂ ਜਲਦ ਇਸ ਨੂੰ ਠੀਕ ਕਰਨ ਦੀ ਕੋਸ਼ਿਸ਼ ਜਿਹੜੀ ਹੈ ਉਸ ਸੀਨੀਅਰ ਲੀਡਰ ਜਿਹੜੇ ਨੇ, ਨੁਮਾਇੰਦੇ ਨੇ ਪਾਰਟੀ ਦੇ, ਉਹ ਕਰਨਗੇ। ਕੈਮਰਾ ਪਰਸਨ ਅਨਿਲ ਦੇ ਨਾਲ ਮਨਜੋਤ ਸਿੰਘ ਕੰਗ, Dainik Savera ਟੀਵੀ, ਚੰਡੀਗੜ੍ਹ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।